ਸਤਿ ਸ਼੍ਰੀ ਅਕਾਲ ਜੀ। ਸਵੇਰ ਗਈ ਆ ਹੋ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਮੇਜਰ ਸਿੰਘ ਲੱਗਿਆ।
ਸੁਬਾਹ ਦਾ ਟਾਈਮ ਚਾਹ ਨਾਲ ਖਾ ਰਹੇ ਹਾਂ ਗਾਜਰੇਲਾ।
ਆ ਦੇਖੋ ਜੀ ਗਜਰੇਲਾ ਸਾਡੀ ਬੀਬੀ ਨੇ ਬਣਾਇਆ।
ਉੱਠ ਕੇ ਕਰਨ ਚਲੇ ਗਿਆ ਜਿਮ।
ਦਾਦਾ ਦਾ ਦੇ
ਮੈਂ ਆਪਣੀ ਡਿਊਟੀ ਬੂਟਿਆਂ ਨੂੰ ਪਾਣੀ ਪਾਤਾ ਫੁੱਲਾਂ ਨੂੰ।
ਬਹੁਤ ਵਧੀਆ ਕੀਤਾ। ਹੋਰ ਕੀ ਕਰਨਾ ਅੱਜ?
ਅੱਜ ਮੈਂ ਇੱਕ ਤਾਂ ਆਪਣੇ ਰਿਸ਼ਤੇਦਾਰ ਵੀ ਆਉਣੇ ਅੱਜ ਹੈ ਨਾ।
ਹਾਂਜੀ।
ਰਿਸ਼ਤੇਦਾਰਾਂ ਵਾਸਤੇ ਰੋਟੀ ਪਾਣੀ ਤਿਆਰ ਕਰਨਾ ਹੈ ਤੇ ਇੱਕ ਮੇਰੀ ਸਲਾਹ ਆ ਜਿਹੜਾ ਪਾਣੀ ਵਾਲਾ ਟੱਬ ਪਿਆ ਨਾ, ਇਹਨੂੰ ਮੂਵ ਕਰਕੇ ਦੂਸਰੇ ਪਾਸੇ ਕਰਕੇ ਭਰਨਾ ਆ।
ਫੋਨ ਫਾਨ ਵੀ ਕਰਦੇ ਕਰ ਕਦੇ ਭਾਈ ਜਾ ਕੇ ਮਾਮੀਆਂ ਨੂੰ।
ਇਹ ਵੀ ਬੀਜੀ ਰਹਿੰਦਾ ਕਹਾਂ ਆਣੇ ਪੜ੍ਹਾਈ ਵਿੱਚ
ਫਿਰ ਮੈਂ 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 ਯੂਨੀਵਰਸਿਟੀ ਸ਼ੁਰੂ ਹੋ ਜਾਣੀ ਹੈ ਹੁਣ।
ਬਿਜ਼ੀ ਰਹਿੰਦਾ।
ਲਓ ਜੀ, ਅੱਜ ਮਾਸੀ ਆਈ ਹੋਈ ਇੱਧਰ ਤੇ। ਮਾਸੀ ਆ ਗਈ ਸੀ ਗੇੜਾ ਕੱਢਣ।
ਉਹ
ਹਾਂਜੀ ਹਾਂ, ਮਿਲਣ ਆ ਗਈ ਸੀਗੀ।
ਦੇਖੋ ਅਸੀਂ ਇਸ ਟਾਈਮ ਦੋ ਦਿਨ ਦੇ ਵਿੱਚ ਹੀ ਅਸੀਂ ਇਸ ਟਾਈਮ ਕੱਲ੍ਹ ਨੂੰ ਦਿੱਲੀ ਹੋਵਾਂਗੇ।
ਹੂੰ।
ਕਿੰਨੇ ਘੰਟੇ ਦਾ ਰਸਤਾ ਉੱਥੇ ਦਿੱਲੀ ਛੇ ਘੰਟੇ?
ਥੋੜੇ ਜਿਹੇ ਵੱਧ ਲੱਗ ਜਾਣੇ ਘੁੰਮ ਘੁੰਮ ਕੇ ਜਾਣਾ।
ਉਹ ਘੁੰਮ ਕੇ ਜਾਂਦੇ ਰਾਹ ਖਰਾਬ ਹੋਏ ਪਏ ਬਹੁਤ।
ਫਿਰ ਮੇਰੇ ਮਨ ਕਹੀ ਜਾ ਮਨ ਨੂੰ ਕਹੀ ਜਾ ਪੰਜ ਚਾਰ ਦਿਨ ਹੋਰ ਨੇ ਫੇਰ ਜਾਣਾ ਇਹਦਾ ਦਸ ਦਿਨ ਰਹਿ ਜਾਂਦੇ ਫੇਰ ਵੀ ਜਾਣਾ ਇਹਦਾ ਜਾਣਾ ਤਾਂ ਹੈਗਾ ਹੀ ਠੀਕ ਨੀ ਹਾਂ।
ਬਸ। ਜਾਣਾ ਤਾਂ ਹੈਗਾ ਯਾਰ।
ਅੱਗੇ ਹੁੰਦੇ ਨੇ ਚੱਲ।
ਸਾਡੇ ਕੰਮ ਹੈ ਸਾਰੇ ਉੱਧਰ।
ਜਾਂ ਹੈ ਉਹ ਕੰਮ ਉਧਰ ਜੇ ਜਾਣਾ ਹੈ ਤਰੀਕ ਜਿਹੜੀ ਹੈਗੀ ਜਾਣਾ ਹੀ ਜਾਣਾ ਹੈ। ਕਿਤੇ ਦਾ ਮਹਾਰਾਜ ਨੇ ਲਿਖੀ ਹੋਈ ਚੋਗ ਤੇ ਉਨੀ ਬਣੀ ਇਨਸਾਨ
ਸਭ ਮਹਾਰਾਜ ਸਭ ਕੋ ਇੱਕ ਆ ਨੇੜੇ ਦੂਰ।
ਇੱਕ ਅਲਾ ਇਹ ਰੱਬ ਹੈ ਉਹ ਇੱਕ ਜਾਤ ਪਰਮਾਤਮਾ ਸਾਰੇ ਪਾਸੇ ਹੋਈ ਆ।
ਹਾਂ ਉਹ ਉਹ ਇੱਕੋ ਆ ਉਹਦਾ ਹੀ ਸਭ ਕੁਝ ਰਜ਼ਾ ਚੱਲਣਾ।
ਹਾਂ। ਜੇ ਬੰਦਾ ਕਹੇ ਉੱਥੇ ਹੋਰ ਆ ਉੱਥੇ ਹੋਰ ਨਹੀਂ ਉੱਥੇ ਵੀ ਉਹੀ ਰੱਬ ਆ ਜਿਹੜਾ ਇੱਥੇ ਇੱਕੋ ਰੱਬ ਆ, ਪਰਮਾਤਮਾ। ਸਾਰੀ ਸ੍ਰਿਸ਼ਟੀ ਦਾ ਮਾਲਕ। ਨੇੜੇ ਦੂਰ।
ਇਹ ਪਤਾ ਨਹੀਂ ਘਰ ਗਾਹ ਪਾਉਂਗੇ ਆ।
ਦੇਖ ਮਰਜ਼ੀ ਛੋੜ
ਮੈਂ ਉਹਨਾਂ ਨੂੰ ਕਿਹਾ ਮੈਂ ਤੁਸੀਂ ਮੀਟ ਚੱਲ ਜਾਣੀ ਆ।
ਹੈਂ?
ਮੀਟ ਚੱਲ ਜਾਣਾ ਨਾ ਇਹਨਾਂ ਨੇ ਬਣਾਉਣ ਚ।
ਹਾਂ ਹਾਂ ਮੀਟ ਵਿੱਚ।
ਮੈਂ ਹੁਣ ਕਿਹਾ ਸਿਰਫ ਫਰਾਈ ਉਹਨਾਂ ਨੇ ਘ- ਘੰਟੇ 'ਚ ਬਣਾ ਤੇ ਹੁਣ ਲਾ ਦੂਗਾ ਉਹ।
ਹਾਂ ਕਿ ਚੰਗੀ ਤਰ੍ਹਾਂ ਬਣਾਈ ਕਰ ਕਿ ਆ ਚਿਰ ਬਰਾਨਾ ਕਿਹੜੇ ਬਹੁਤਾ ਪਾਈ।
ਠੀਕ ਉਹ ਤੇਲ ਕਹਿੰਦਾ ਮੈਂ ਪਾਉਂਦਾ ਹੀ ਨਹੀਂ।
ਹਾਂ।
ਤੇਲ ਨਹੀਂ ਪਾਉਂਦਾ ਹੈਗਾ।
ਹਾਂ ਫਿਰ ਇਹ ਹੈਗਾ ਨਾ ਬੱਕਰੇ ਦਾ?
ਤੇਲ ਕਾਹ ਚੋਂ ਨਿਕਲ ਆਉਣਾ।
ਬੱਕਰੇ ਦਾ ਇਹ।
ਤੇ ਤਾਂ ਇਹ ਵੀ ਉਹਦੀ ਹਵਾ ਵੱਜੀ। ਇਹ ਪਈ ਉਹਦੀ ਹਵਾ ਵੱਜੀ ਰਾਤ ਨੂੰ ਮੇਰੇ ਨੂੰ।
ਹੈ ਜੀ?
ਮੈਂ ਕਿਹਾ ਪਤਾ ਨਹੀਂ ਕਿਆ
ਅੱਛਾ ਹਾਂ।
ਨਹੀਂ ਕਿਹਾ ਤਾਂ ਉਹਨੇ ਇੱਕ ਨਹੀਂ ਕਹਿੰਦਾ ਵੱਟ ਕਢਾ ਦੂੰਗਾ ਤੁਹਾਡੇ।
ਹੂੰ। ਬੱਕੀ ਨਾ ਪਾਈ ਕੇ ਬਹੁਤ।
ਬੀਬੀ ਬੀਬੀ ਕਹਿੰਦੀ ਕਹਿੰਦੀ ਦੂਜੇ ਬੱਟੇ ਨਾ ਕੱਢ ਲਵੇ ਤੁਹਾਡੇ।
ਹਾਂ।
ਮਾਂ ਮੈਂ ਤਾਂ ਹੀ ਗੱਲ ਕਰਦੀ ਆ। ਹੋਰ?
ਦੱਸ ਮੈਂ ਮਿਰਚਾਂ ਮੁਰਚਾਂ ਘੱਟ ਰੱਖੀ ਬਸ।
ਘੜੀ ਘੜੀ। ਜਾਣਾ ਤਾਂ ਸੌਖਾ ਨਹੀਂ ਹੈ।
ਵੀ ਕਾਹਦੀ ਸਬਜ਼ੀ ਬਣਾਉਣ ਲੱਗੇ ਹੁਣ?
ਇਹ ਬਣਾਉਣਾ ਇੱਕ ਕੱਦੂ ਚੱਪਣ ਕੱਦੂ।
ਚੱਪਣ ਕੱਦੂ। ਕੱਦੂ ਆ ਚੱਪਣ ਕੱਦੂ ਹੈ ਨੀ
ਚੱਪਣ ਕੱਦੂ ਵਰਗੇ ਨੇ ਇੱਕ ਆਹ ਬਣਾਉਣੇ ਆ, ਇੱਕ ਰਾਜਮਾ ਤੇ ਇੱਕ ਮੀਟ ਬਸ।
ਬਸ।
ਮੀਟ
ਬਸ ਰਾਜਮਾ ਹਾਂ ਨਾਲ ਰਾਜਮਾ ਠੀਕ ਹੁੰਦੇ ਆ।
ਤਿੰਨ ਹੋ ਗਏ।
ਹੂੰ ਹੂੰ।
ਹੂੰ ਹੂੰ ਜ਼ਿਆਦਾ ਸਬਜ਼ੀਆਂ ਨਾਲੋਂ।
ਸਾਡੇ ਭਾਈ ਆਉਣਾ ਰਿਸ਼ਤੇਦਾਰਾਂ ਨੇ ਤਿਆਰੀ ਕਰ ਰਹੇ ਹਾਂ। ਵਿੱਚ ਜਾਣ ਦੀ ਤਿਆਰੀ ਵਿੱਚ ਰਿਸ਼ਤੇਦਾਰਾਂ ਦੀ ਤਿਆਰੀ।
ਹੂੰ
ਵਿੱਚ ਜਾਣ ਦੀ ਵਿੱਚ ਰਿਸ਼ਤੇਦਾਰਾਂ ਦੀ।
ਉਹ ਭੱਜ ਨਾ ਗਈ।
ਕੁਝ ਘਰ ਦਾ ਕਈ ਵਾਰ ਦੇਖਿਆ ਮੈਂ ਬਣਾਉਂਦੇ ਆ ਮੀਟ ਚੰਗਾ ਗਾਹ ਪੈ ਜਾਂਦਾ ਪਿਆਜ਼ ਚੀਰੋ ਆਹ ਕਰੋ ਵੋ ਕਰੋ
ਪੈਂਦਾ ਹੈ ਬਹੁਤ ਗਾ
ਮਸਾਲੇ ਨੂੰ
ਬਹੁਤ ਗਾਹ
ਹਾਂ
ਜ਼ਿਆਦਾ ਲੱਗਦਾ ਟਾਈਮ ਉਨੇ ਤਾਂ ਫਿਰ ਨਹੀਂ ਹੁੰਦਾ। ਇੱਕ ਪਿਆਜ਼ ਮੈਂ ਬਰੀਕ ਬਰੀਕ ਉਹ ਬਹੁਤ ਟਾਈਮ ਲੱਗਦਾ ਨੇ।
ਉਹ ਤੋਂ ਬੈਟਰ ਤਾਂ ਜਮਾ ਲਓ। ਪਹਿਲੀ ਗੱਲ ਤਾਂ ਗਾਹਾਂ ਨੂੰ ਇਹੋ ਜਿਹਾ ਪੰਗਾ ਲਵੇ ਹੀ ਨਾ ਲਿਆਵੇ ਨਾ ਆਪਾਂ ਕਿਹੜੇ
ਇਹ ਗੱਲ ਹੋਰ ਵੀ ਹੈਗੀ ਆ ਜੇ ਸਾਰੇ ਹੀ ਪਰਿਵਾਰ ਖਾਵੇ ਫੇਰ ਮੀਟ ਨੂੰ ਗੇੜਾ ਨਾ ਆਵੇ।
ਹੂੰ।
ਆਪਾਂ
ਮੇਰੇ ਵਰਗੇ
ਹਾਂ ਇਹ ਗੱਲ
ਖਾਂਦੇ ਹਾਂ।
ਵੀਰੇ ਚੁੱਲ੍ਹੇ ਮੂਹਰੇ
ਆਪ ਹੀ ਬਣਾਉਂਦੀ ਫਿਰੇ।
ਹਾਂ ਹਾਂ ਹਾਂ।
ਹੁੰਦਾ ਏ ਜਿਹੜੇ ਖਾਵੇ ਉਹ ਚ ਪਰ ਕਰਦੇ ਦਿਲਚਸਪੀ ਨੀ ਲੈਂਦੇ।
ਹੂੰ। ਹੂੰ।
ਆ ਹੋਏ ਹੁੰਦਾ ਏ।
ਜਿਹਨੇ ਖਾਣਾ ਨਹੀਂ ਉਹਨੂੰ ਕੀ ਲੋੜ ਬਣਾਉਣ ਦੀ।
ਉਹਨੂੰ ਕੀ ਲੋੜ ਪਈ ਜਾਣ ਦੀ ਗੱਲਾਂ ਤੇ ਕਰਨੇ ਦੀ?
ਹੂੰ।
ਕਿਸੇ ਗੱਲਾਂ ਦੀ। ਇਹ ਤਾਂ ਕਹੂਗਾ ਇਹ ਮੀਟ ਬਣਾਉਣਾ ਹੈ ਮੀਟ ਬਣਾਉਣਾ ਕਦ ਬਣਾਉਣਾ ਹੈ। ਮੇਰੇ ਵਰਗੀ ਕਹਿ ਕਹਿ ਕੇ ਬਣਵਾਊਗੀ ਮੀਟ।
ਫਿਰ ਤਾਂ ਆਪ ਪੁੱਛੂਗਾ ਵੀ ਤੁਸੀਂ ਮੀਟ ਮੂਟ ਨਹੀਂ ਲਿਆਂਦਾ ਬਣਾਉਣ ਵਾਸਤੇ।
ਹਾਂ।
ਨਹੀਂ ਮੈਂ ਤਾਂ ਕਿਹਾ ਇੰਡੀਆ ਕੇ ਤਾਂ ਨਾ ਮੀਟ ਲਿਆਵੇ ਨਾ ਬਣਾ ਖਾਵੇ ਬਾਹਰ ਵੀ ਨਾ ਖਾਵੇ।
ਹੈਂ?
ਮੈਂ ਕਿਹਾ ਇੰਡੀਆ ਆ ਕੇ ਤਾਂ ਵੈਸ਼ਨੂੰ ਹੀ ਰਹੋ।
ਅਜੇ ਤੇ ਕੁਲਵੀਰ ਆਇਆ ਤਾਂ ਕੁਲਵੀਰ ਵੀ ਨਹੀਂ ਲਿਆਉਂਦਾ ਮੀਟ ਮੀਟ ਗੁਰਬੀਰ ਨੇ ਵੀ ਖਾਧਾ ਬਣਿਆ ਬਣਾਈ ਲਿਆਉਂਦਾ ਤਾ ਬਸ ਦੂਆ ਹੀ। ਸਾਖੇ ਚੋਂ ਜਿਹੜੀ ਲੰਬੀ ਉਹ ਖਾਂਦੇ ਹੁੰਦੇ ਬਸ ਉਹ ਹੀ ਲਿਆਉਂਦਾ ਹੁੰਦਾ।
ਹੂੰ ਉਹੀ ਰੋਸਟ ਕਰਿਆ ਵਾ।
ਰੋਟੀ ਸਬਜ਼ੀ ਕੇ ਖਾ ਲੈਣੀ ਹੈ ਇੱਕ ਇੱਕ ਅੱਧੀ ਦੋ ਖਾਣੀ ਹੈ ਬਸ ਉਹਦੇ ਤੇ ਖਾ ਲੈਣਾ।
ਪਰ ਨਹੀਂ ਖਾਣਾ ਗਲਤ ਹੈ ਬਾਹਰ ਦਾ ਤਾਂ।
ਹੈਂ? ਹੈ ਤਾਂ ਗਲਤ ਕਿਆ ਕਰੇ ਕਿਆ ਹੁਣ।
ਮੈਂ ਦੇਖ ਲਿਆ।
ਮੈਂ ਘਰ ਤਾਂ ਬਣਨੇ ਨਹੀਂ ਹੈਗੇ ਆਪਣੇ ਬਾਹਰ ਚ ਲਿਆ ਕੇ ਖਾਈ ਜਾਓ ਮੀਟ ਮੂਟ।
ਬਹੁਤੀ ਸਾਫ਼ ਸਫਾਈ ਵੀ ਨਹੀਂ ਹੁੰਦੀ।
ਹੈਂ?
ਸਾਫ਼ ਸਫਾਈ ਤਾਂ ਕਿਆ ਹੋਣੀ ਆ।
ਬਣਾਉਣ ਵਾਲੇ ਨੂੰ ਵੀ ਦੇ ਕੇ ਆਇਆ।
ਹਾਂ ਸਾਫ਼ ਸਫਾਈ ਆ।
ਤਸੱਲੀ ਤਾਂ ਹੈ ਨਹੀਂ ਤੇ ਵੀ ਨਹੀਂ ਹੈਗੀ ਮੈਨੂੰ ਬਾਕੀ ਦੇਖੀ ਜਾਓ।
ਬਣਾਉਣੇ ਵਾਲੇ ਤੇ ਦੇਈ ਜਾਂਦੇ ਆ।
ਬਣਾਉਣ ਵਾਲੇ ਨੇ ਤਸੱਲੀ ਤਾਂ ਬਹੁਤ ਦਿੱਤੀ ਆ।
ਤਸੱਲੀ ਵੀ ਦਿੰਦਾ ਹੀ ਹੁੰਦਾ ਅਗਲਾ।
ਮੈਂ ਸਾਰਾ ਸਮਝਾਇਆ ਵੀ ਕਿਆ ਕਿਆ ਕਰਨਾ ਕਿ ਜਮਿਆ ਹੋਇਆ ਹੈ ਭਾਈ।
ਹਾਂ।
ਹੁਣ ਆਪਣੇ ਕਿਤੇ ਤਾਂ ਸਮਝਾਤਾ ਸਾਰਾ।
ਉਹ ਤਾਂ ਧੋ ਲੈਣਾ ਉਹਨਾਂ ਨੇ ਸਾਰ ਕੇ।
ਹੂੰ।
ਸਭ ਛੇਤੀ ਕਰ ਜਾਣਾ ਫਿਰ ਬਰਫ ਵਾਲਾ ਤਾਂ।
ਬਸ ਮੈਂ ਤਾਂ ਮੈਂ ਤਾਂ ਕਹਿੰਦੀ ਤਾਂ ਤਾਂ ਹੀ ਮੈਂ ਥੋੜਾ ਜਮਾਇਆ ਵਾ ਤਾਂ ਨਾ ਬਿਨਾਂ ਧੋਏ ਤਾਂ ਜਮਾਤਾ ਤਾ।
ਜੇ ਨਾ ਕਰੇ ਥੋੜਾ ਸਿਰਕਾ ਸਿੱਟ ਦੇਵੇ ਵਿੱਚ। ਹਾਂ ਕਰੀਏ ਜਾਂਦਾ ਹੈ ਬਹੁਤ ਸੋਹਣਾ। ਹੈਂ?
ਆਪੇ ਬਣਾਊਗਾ ਹੁਣ।
ਮੈਂ ਉਦੋਂ ਬਿਨਾਂ ਧੋਏ ਤੇ ਜਮਾਤਾ ਸੀਗਾ ਮੈਂ ਮੈਂ ਧੋਣ ਵਾਲਾ ਹੀ ਆ।
ਹਾਂ।
ਕਹਿੰਦਾ
ਦੋ ਕੁ ਚਮਚੇ ਸਿਰਕੇ ਦੇ ਸਿੱਟ ਦੇਵੇ ਜਾਂ ਰਿੱਝਣ ਵਿੱਚ ਆਵੇ।
ਬਣਾਊਗਾ ਜੀ ਆਪੇ।
ਹੂੰ ਹੂੰ।
ਪਰ ਵੀ ਆਪ ਨਹੀਂ ਬਣਾਇਆ ਬਹੁਤ ਤੇ ਬਾਪੂ ਜੀ ਖਾਂਦਾ ਹੁੰਦਾ ਤਾਂ।
ਨਹੀਂ।
ਅੱਛੇ ਨੂੰ ਦੇ ਦਿੰਦਾ ਤਾਂ ਪੈਸੇ। ਅੱਛਾ ਲਿਆ ਦਿੰਦਾ ਤਾਂ ਉਹ ਨਹੀਂ ਫਿਰ।
ਅੱਛਾ ਹਾਂ।
ਬਣਿਆ ਬਣਾਇਆ ਹੀ।
ਨਾ ਬਣਾ ਕੇ ਘਰ ਤੇ ਤਾਈ ਬਣਾਉਂਦੀ ਤੜਕਾ ਲਾ ਕੇ ਚੰਗੀ ਤਰ੍ਹਾਂ।
ਅੱਛਾ ਉਹ ਤੋਂ ਬਣਵਾ ਲੈਣਾ।
ਫਿਰ ਇਹ ਵੀ ਦੇ ਦਿੰਦਾ ਪੈਸੇ ਕਹਿੰਦਾ ਲੈ ਸੌ ਸੌ ਰੁਪਏ ਦੇ ਦਿੰਦਾ ਤਾ।
ਮੇਰਾ ਹਿੱਸਾ ਵੀ ਪਾ
ਹਿੱਸਾ ਪਾਉਂਦਾ ਦੇ ਵਿੱਚ।
ਵੀ ਮੇਰੇ ਤੋਂ ਮੈਨੂੰ ਫੜਾ ਦੀ ਭਾਈ ਐਨ ਫੜਾ ਕੇ ਜਾਣਾ ਹੈ ਚੰਗੀ ਤਰ੍ਹਾਂ ਹੂੰ।
ਆਪਣੀ ਹਿੱਸਾ ਪਾਉਂਦਾ ਦੇ ਵਿੱਚ ਆਪਣਾ।
ਹਾਂ ਹਿੱਸਾ ਪਾ ਦਿੰਦਾ ਤਾ।
ਠੀਕ ਹੈ ਠੀਕ।
ਮੈਂ ਫੜਾ ਦਿੰਦਾ ਤਾ ਘਰ ਚ।
ਹੂੰ।
ਤਰੀ ਜੀ ਨੇ ਸਵੇਰੇ ਖਾ ਲੈਣੀ ਜ਼ਿਆਦਾ ਗਾੜ੍ਹਾ ਜਦ ਤਰੀ ਜੀ ਸ਼ਾਮ ਨੂੰ ਖਾ ਲੈਣੀ ਆ। ਮੈਂ ਬਹੁਤਾ ਵੀ ਖਰਾਬ ਕਰੂਗਾ ਇਕੱਠਾ ਖਾਧਾ ਹੋਇਆ।
ਹੂੰ। ਹੂੰ ਹੂੰ।
ਤਰੀ ਜੀ ਕੀ ਰੋਟੀ ਸਵੇਰੇ ਨੂੰ ਖਾ ਸਵੇਰੇ ਨੂੰ ਖਾ
ਚਲੋ ਸਬਜ਼ੀ ਗਈ ਕੱਟੀ ਦੀਦੀ ਲਾ ਰਹੇ ਤੜਕੇ।
ਚਲੋ ਫਿਰ ਬਣਾਓ ਸਬਜ਼ੀ ਭਾਜੀ ਤੁਸੀਂ ਹੁਣ। ਮਾਰੋ ਤੜਕਾ ਸਬਜ਼ੀ ਨੂੰ।
ਹਮ ਹਾਂ ਹਾਂ।
ਇੱਧਰ ਉਹ ਵੀ ਤਿਆਰੀਆਂ ਕਰਦੀਆਂ ਆਉਣ ਦੀਆਂ। ਇੱਧਰ ਇੱਧਰ ਤਿਆਰੀਆਂ ਚੱਲ ਰਹੀਆਂ।
ਹੂੰ ਉਧਰ ਨਹੀਂ ਉੱਧਰ ਤੇ ਤੁਰਨ ਲੱਗੇ ਹੋਣੇ ਘਰ ਤੋਂ।
ਹਾਂ ਉਹ ਵੀ ਤਿਆਰੀਆਂ ਕਰ ਰਹੇ ਆ ਉਹਨੇ ਆ ਇੱਧਰ ਇੱਧਰ। ਜਦੋਂ ਆਇਓ ਚੜ ਗਏ ਉਹ ਚ- ਭੱਗ ਗਏ ਆਪਣੇ ਗੈਸ।
ਇੱਧਰ ਹੀ ਸਬਜ਼ੀਆਂ ਭਾਜੀਆਂ ਦੀ ਤਿਆਰੀ ਲੱਗੇ ਕਰਨ। ਹੂੰ।
ਦੇਖੋ ਪਾਣੀ ਦਾ ਕੀ ਹੋ ਗਿਆ ਟੱਬ ਵਾਲੇ ਦਾ।
ਕੋਈ ਨਾ ਕੋਈ ਨਾ ਭਰ ਜਾਣਗੇ ਕਿਤੇ ਨਹੀਂ ਕਿਤੇ ਨਹੀਂ
ਓ ਹੋ ਹੋ ਪਾਣੀ ਦਾ ਬੰਦ ਕਰ ਦਵਾਂ ਉੱਧਰ ਮੈਂ। ਲੈ ਉਹ ਲਾ ਕੇ ਭੁੱਲੇ ਗਿਆ ਤਾਂ ਮੈਂ ਪਾਣੀ ਛੱਡ ਕੇ ਇੱਧਰ। ਇਹ ਫੁੱਲੇ ਭਰ ਗਿਆ।
ਪਾਣੀ ਨਿਕਲ ਜਾਂਦਾ ਹੁੰਦਾ
ਇਹਨੂੰ ਉਛਲ ਗਿਆ ਪਾਣੀ ਹੁਣ ਨਾਲੇ ਸਾਫ਼ ਹੋ ਜਾਊ ਉੱਪਰ ਉੱਪਰਲਾ।
ਠੰਡਾ ਦੇ ਠੰਡਾ ਹੋਣਾ ਸ਼ਾਮ ਨੂੰ ਉਹਨਾਂ ਨੂੰ ਬਾਹਰ ਦੇ ਉੱਤੇ ਸਾਡੇ ਕਰਕੇ ਭਰਿਆ ਜਾਣਾ ਟੱਬ
ਹੂੰ। ਤੇ ਆਹ ਮੋਟਰ ਹੀ ਬੰਦ ਕਰੇ ਦਵਾਂ ਮੈਨੂੰ ਲੱਗਦਾ ਹੁਣ ਹਨਾ।
ਕਰਦੀ ਆ
ਚੱਲਦੀ ਆ ਮੋਟਰ ਆਪਣੀ ਹਾਂ।
ਹਾਂ ਚੱਲ ਕਰ ਠੰਡੇ ਦੀ ਆ ਪਾਣੀ ਦੀ ਆ ਪਾਣੀ ਪੀਣਾ ਨਾ ਰੱਖ ਸ਼ਾਮ ਠੰਡਾ
ਕਰ ਦਿੰਦਾ ਬੰਦ ਹਾਂ। ਪਾਣੀ ਹਾਂ ਰੱਖ ਦੇਵਾਂ ਫਰਿੱਜ 'ਚ ਨਾ।
ਹਾਂ ਪੰਜ ਚਾਰ ਬੋਤਲਾਂ ਵੀ ਰੱਖ ਦੋ ਇੱਧਰ ਪਿਆ ਹੋਣਾ ਪਾਣੀ।
ਪਾਣੀ ਪੂਣੀ ਆਪਣੇ ਖਾਰਾ ਪਾਣੀ ਨਹੀਂ ਹੈਗਾ ਕਿ ਹੈਗਾ?
ਖਾਰੀਆਂ ਪਈਆਂ ਤੇ ਹੈਗੀਆਂ ਬੋਤਲਾਂ ਕਿੰਨੀਆਂ ਰੱਖ ਦੇ ਵਿੱਚ ਚੱਕ ਕੇ।
ਖਾਰੇ ਪਾਣੀ ਦੀਆਂ ਬੋਤਲਾਂ ਤੇ ਨਾਲ ਦੂਆ ਨਾਰਮਲ ਪਾਣੀ ਰੱਖ ਦੇਵਾਂ ਹੈ ਨਾ।
ਹਾਂ ਪਈਆਂ ਉਰੇ। ਹਾਂ ਖਾਰੀ ਵੀ ਰੱਖ ਦੇ ਨਾਲ ਅੱਗ ਲਾਉਣਗੇ ਨਾਲੇ। ਪਏ ਬਾਹਰ ਦੋ ਪਏ ਵਿੱਚ ਮੈਂ ਲੱਗਦੀ ਆ ਸੀਸਾ ਪਿਆ ਉਹਦੇ ਮੂਹਰੇ ਮੈਂ ਲਗਾ ਦੀ ਖਾਰੀ
ਕਰਨ ਵੀ ਆਪਣਾ ਲੱਗਿਆ ਹੋਇਆ ਕੰਪਿਊਟਰ ਤੇ ਕੰਮ ਕਰਨ ਆਪਣੀ ਪੜ੍ਹਾਈ ਕਾਹਦੀ ਪੜ੍ਹਾਈ ਕਰਦਾ ਇਹ?
ਕਰ ਜਾ ਤੇਰਾ।
ਨਹੀਂ ਜਾਣਾ ਸ਼ਾਮ ਨੂੰ ਵਾਲ ਕਟਾਉਣ ਸਮਰਾਲੇ। ਹੁਣ ਲੱਗਿਆ ਪੜ੍ਹਾਈ ਕਰਨ। ਚੱਲ ਰਹੀਆਂ ਤਿਆਰੀਆਂ ਸ਼ਾਮ ਦੀਆਂ।
ਪੂਰੀਆਂ ਪੂਰੀਆਂ। ਕਰਦੇ ਚਲਾ।
ਹੈਂ?
ਮੈਂ ਕਿਹਾ ਰਸੋਈ 'ਚ ਤਾਂ ਗਰਮੀ ਵੀ ਚੰਗੀ ਹੋਈ ਵੀ ਹੈ।
ਪੱਖੇ ਦੀ ਆਵਾਜ਼ ਆਉਂਦੀ ਆ, ਪੱਖਾ ਬੰਦ ਕਰ ਦੋ। ਸਭ ਤੋਂ ਪਹਿਲਾਂ ਕੀ ਬਣਾਉਣਾ ਹੁਣ?
ਰਾਜਮਾ ਬਣਾ ਤੇ।
ਭਾਬੀ ਨੇ ਬਣਾਤੇ ਰਾਜਮਾ, ਹੁਣ ਤੇਰੀ ਰਹਿ ਗਈ ਸਬਜ਼ੀ ਬਣਾਉਣੀ।
ਉਹ ਵੀ ਭਾਬੀ ਉਹ ਬਣਾਊਗੀ ਮੈਂ ਤਾਂ ਬਸ ਭਾਬੀ ਦੀ ਹੈਲਪ ਕਰ ਰਹੀ ਹਾਂ।
ਅੱਛਾ ਹਾਂ ਤੈਂ ਅੱਛਾ ਹਾਂ ਵੈਸੇ ਹੈਲਪਰ ਆ ਤੂੰ, ਹੈਲਪਰ ਹੈਲਪਰ ਹਾਂ।
ਹੈ? ਹਾਂ ਹਾਂ ਮੈਂ ਜਿੱਦਾਂ ਕੁੱਕ ਹੁੰਦਾ ਹੈ, ਉਹਦਾ ਇੱਕ ਹੈਲਪਰ ਵੀ ਹੁੰਦਾ ਹੈ।
ਠੀਕ ਹੈ ਠੀਕ ਹੈ। ਹੂੰ। ਅੱਛਾ।
ਦੀਦੀ ਸਾਡੇ ਮੇਨ ਕੁੱਕ ਨੇ। ਮੈਂ ਨਾਲ ਹੈਲਪਰ ਹੈ।
ਨਹੀਂ ਬੀਬੀ ਸਿਰਫ ਸਲਾਹ ਦੇਣ ਵਾਲੀ ਆ, ਉਹ ਦੂਜੀ ਕੰਮ ਨਹੀਂ ਕਰਨਾ ਉਹਨੇ।
ਇੱਕ ਹਾਂ। ਜਿਹੜੇ ਬੀਬੀ ਸਾਡੇ ਉਹ ਹੈਗੇ ਨੇ ਸਾਡੇ ਸਲਾਹ ਮਸ਼ਵਰਾ ਉਹ ਹੈਡ ਨੇ।
ਫਿਰ ਹੈੱਡ ਬੰਦਾ ਵੀ ਹੈੱਡ ਬੰਦਾ ਕੰਮ ਥੋੜ੍ਹਾ ਕਰੂਗਾ।
ਉਹ ਮੇਨ ਤੋਂ ਵੀ ਉੱਪਰ ਨੇ। ਉਹਨੇ ਸਿਰਫ ਦੱਸਣਾ ਹੁੰਦਾ ਵੀ ਭਾਈ ਜਾਂ ਦੱਸਣਾ ਵੀ ਨਹੀਂ ਤਾਂ ਪੁੱਛਣਾ ਹੀ ਹੁੰਦਾ।
ਉਹਨੇ ਤਾਂ ਐ ਦੱਸਣਾ ਆਹ ਬਣਾ ਲਓ ਭਾਈ। ਹੋਰ
ਕਿ ਨਹੀਂ?
ਉਹ ਮੇਨ ਹੋ ਗਿਆ ਜਾਂ ਫਿਰ ਸਲਾਹਕਾਰ ਹੋ ਗਿਆ।
ਹਾਂ।
ਮੇਨ ਹੋ ਗਈ।
ਹੂੰ।
ਮਾਤਾ ਸਾਡੀ।
ਉਹਨਾਂ ਤੋਂ ਬਿਨਾਂ ਨਹੀਂ ਬੰਦਾ ਹਿੱਲ ਸਕਦਾ ਬਈ। ਉਹ ਸਾਡੇ ਮੇਨ ਹੈਂ?
ਇਹ ਕੀ ਇਹਦਾ ਕੀ ਹੈ? ਇਹ ਤੜਕਾ ਆਉਂਦਾ ਹੈ ਨਾ ਇਕੱਲਾ ਹੀ।
ਆ ਰਾਜਮਾ
ਰਾਜਮਾ ਇੱਧਰ ਬਣ ਗਏ।
ਠੀਕ ਹੈ ਠੀਕ।
ਰਾਜਮਾ ਤਾਂ ਐਨ ਰਿੱਝ ਰਹੇ ਆ। ਸਾਨੂੰ ਐ ਵੀ ਸਬਜ਼ੀ ਸੁਬਜ਼ੀ ਬਣਾ ਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਵਿਹਲੇ ਹੋ ਜਾਈਏ ਕਿ ਨਹੀਂ?
ਠੀਕ।
ਜੇ ਇਕੱਲੀ ਰੋਟੀ ਰਹਿ ਜੇ। ਫਿਰ ਨਾਲੇ ਬੰਦਾ
ਉਹ ਤਾਂ ਕਹਿੰਦਾ ਜੇ ਨਾ ਰਿਸ਼ਤੇਦਾਰ ਨੇ ਆਉਣਾ ਹੋਵੇ ਕਦੇ ਵੀ, ਰਿਸ਼ਤੇਦਾਰ ਦੇ ਆਉਂਦੇ ਨੂੰ ਸਮਾਨ ਸਾਰਾ ਤਿਆਰ ਪਿਆ ਹੋਵੇ,
ਤਿਆਰ ਪਿਆ ਹੁੰਦਾ।
ਹਾਂ ਫੇਰ ਆਪਣੇ ਬਹਿ ਜਾਂਦਾ ਦੋ ਘੜੀ ਬਹਿ ਜਾਂਦਾ।
ਫਿਰ ਬੰਦਾ ਬੈਠ ਬੂਠ ਵੀ ਜਾਂਦੇ ਆ, ਹੈ ਨਾ। ਨਹੀਂ ਫਿਰ ਰਿਸ਼ਤੇਦਾਰ ਆ ਰਿਹਾ ਉਧਰ ਉਧਰ ਲੱਗੇ ਹੋਏ ਰਸੋਈ ਦੇ ਵਿੱਚ।
ਸ਼ਾਮ ਨੂੰ ਨਾਲੇ ਘੁੰਮਿਆ ਵੀ ਨਾਲੇ
ਗੁਰਦਾਸ ਦੀ ਆਈਸਕ੍ਰੀਮ ਜਦੇ ਲਿਆਵਾਂਗੇ ਡੋਲੇ 'ਚ ਪਵਾ ਕੇ।
ਨਾਲੇ ਘੁੰਮਿਆ ਵੀ ਨਾਲੇ ਖਾਇਆ ਵੀ।
ਹਾਂ ਹਾਂ। ਵੀ ਹਾਂ ਫਰਿੱਜ 'ਚ ਵੀ ਨਹੀਂ।
ਰੱਖਣ ਨੂੰ ਉੱਪਰ ਚਾਹੀਦੀ ਹੈ ਨਾ ਕੋਈ ਡੱਬਾ ਹੈ ਜਾ ਨਿਕਲ
ਹਾਂ।
ਡੱਬੇ ਡੋਲੀ ਡੋਲੀ ਲੈ ਜਾਵੇ।
ਜਾਣਾ।
ਤਾਂ ਮੌਕੇ ਮੌਕੇ ਪਰੇ ਫੜ ਲਿਆਵਾਂਗੇ।
9 ਵਜੇ ਤੱਕ ਕਿਤੇ ਖੁੱਲਾ ਰਹਿੰਦਾ ਹੈ।
ਠੀਕ ਆ।
ਵਧੀਆ ਆਉਣੀ ਚਾਹੀਦੀ।